ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਤੀਜਾ। ਅਭਿਆਗਤ ਏ ਨਾ ਆਖੀਅਨ ਜਿਨ ਕੇ ਚਿਤ ਮੈਂ ਭਰਮ, ਤਿਸ ਤੈ ਦਿੱਤੈ ਨਾਨਕਾ ਤੇਹੋ ਜਿਹਾ ਧਰਮ। ਮਰਜ ਕਹਿਣ ਲੱਗੇ ਜਿਨ੍ਹਾਂ ਮਨੁੱਖਾਂ ਦੇ ਮਨ 'ਚ ਭਟਕਣਾ, ਫਿਰ ਉਹ ਦਰ ਦਰ ਤੇ ਭਟਕਦੇ ਨੇ, ਉਹ ਅਭਿਆਗਤ ਨਹੀਂ ਹੈ। ਤੇ ਸਤਿਗੁਰੂ ਕਹਿਣ ਲੱਗੇ ਨਾਨਕਾ ਅਜਿਹੇ ਬੰਦਿਆਂ ਨੂੰ ਦੇਣ ਨਾਲ ਪੁੰਨ ਵੀ ਇਹੋ ਜਿਹਾ ਹੀ ਹੁੰਦਾ, ਭਾਵ ਕਿ ਕੋਈ ਪੁੰਨ ਕਰਮ ਚੰਗਾ ਸਮਝ ਲਓ ਨਹੀਂ ਹੈ। ਅਪੈ ਨਿਰੰਜਨ ਪਰਮ ਪਦ ਤਾ ਕਾ ਭੂਖਾ ਹੋਏ, ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਏ। ਫਿਰ ਸਭ ਤੋਂ ਉੱਚਾ ਦਰਜਾ ਹੈ ਨਿਰਭਉ ਤੇ ਮਾਇਆ ਰਹਿਤ ਪ੍ਰਭੂ ਨੂੰ ਮਿਲਣਾ। ਹੇ ਨਾਨਕ, ਫਿਰ ਉਸ ਦੀ ਲੋੜੀਂਦੀ ਖੁਰਾਕ ਕੋਈ ਵਿਰਲਾ ਬੰਦਾ ਹੀ ਦਿੰਦਾ। ਮਹਿਲਾ ਤੀਜਾ। ਅਭਿਆਗਤ ਇਹ ਨਾ ਆਖੀਅਨ ਜੇ ਪਰ ਘਰ ਭੋਜਨ ਕਰੇਨ, ਉਦਰੈ ਕਾਰਨ ਆਪਣੇ ਬਹਿਲੇ ਭੇ ਕਰੇਨ। ਭਾਈ ਉਹਨਾਂ ਨੂੰ ਅਭਿਆਗਤ ਸਾਧੂ ਨਹੀਂ ਆਖੀਦਾ ਜੋ ਮਨੁੱਖ ਪਰਾਏ ਘਰ 'ਚ ਰੋਟੀ ਖਾਂਦੇ ਨੇ ਤੇ ਆਪਣਾ ਪੇਟ ਭਰਨ ਦੀ ਖਾਤਰ ਕਈ ਭੇਖ ਕਰਦੇ ਨੇ। ਅਭਿਆਗਤ ਸੇਈ ਨਾਨਕਾ ਜੇ ਆਤਮ ਗਉਨ ਕਰੇਨ, ਭਾ ਲਹਨ ਸ਼ੋ ਆਪਣਾ ਨਿਜ ਘਰ ਰਹਿਨ ਕਰੇਨ। ਹੇ ਭਾਈ, ਅਭਿਆਗਤ ਉਹ ਨੇ ਜੋ ਆਤਮਿਕ ਮੰਡਲ ਦੀ ਸੈਰ ਕਰਦੇ ਨੇ, ਆਪਣੇ ਅਸਲ ਘਰ 'ਚ ਖਸਮ ਪ੍ਰਭੂ ਨੂੰ ਲੱਭ ਲੈਂਦੇ ਨੇ। ਪੌੜੀ। ਅੰਬਰ ਧਰਤ ਵਿਛੋੜਿਅਨ ਵਿੱਚ ਸੱਚਾ ਅਸਰਾਉ, ਘਰ ਦਰ ਸਭੋ ਸੱਚ ਹੈ ਜਿਸ ਵਿੱਚ ਸੱਚਾ ਨਾਉ। ਇਸ ਸ੍ਰਿਸ਼ਟੀ ਵਿੱਚ ਆਕਾਸ਼ ਤੇ ਧਰਤੀ ਉਸ ਪ੍ਰਭੂ ਨੇ ਆਪ ਹੀ ਵੱਖ ਕੀਤੇ ਨੇ। ਹਰੇਕ ਘਰ ਵਿੱਚ ਸਦਾ ਥਿਰ ਪ੍ਰਭੂ ਦਾ ਟਿਕਾਣਾ ਹੈ ਸ੍ਰਿਸ਼ਟੀ 'ਚ, ਤੇ ਉਹ ਹਰ ਥਾਂ ਸੱਚਾ ਨਾਮ ਮੌਜੂਦ ਹੈ। ਸਭ ਸੱਚਾ ਹੁਕਮ ਵਰਤਦਾ ਗੁਰਮੁਖ ਸੱਚ ਸਮਾਉ, ਸੱਚਾ ਆਪ ਤਖਤ ਸੱਚਾ ਬੈ ਸੱਚਾ ਕਰੇ ਨਿਆਉ। ਹਰ ਥਾਂ ਪ੍ਰਭੂ ਦਾ ਕਾਇਮ ਰਹਿਣ ਵਾਲਾ ਹੁਕਮ ਚੱਲ ਰਿਹਾ, ਪ੍ਰਭੂ ਆਪ ਸਦਾ ਇੱਕ ਰਸ ਪਾਈ ਰਹਿਣ ਵਾਲਾ। ਸਭ ਸੱਚੋ ਸੱਚ ਵਰਤਦਾ ਗੁਰਮੁਖ ਲਖ ਲਖਾਈ। ਹੇ ਭਾਈ, ਨਿਰੋਲ ਪ੍ਰਭੂ ਹਰ ਥਾਂ ਮੌਜੂਦ ਹੈ, ਲੱਖ ਪ੍ਰਭੂ ਲਖਿਆ ਨਹੀਂ ਜਾ ਸਕਦਾ। ਸ਼ਲੋਕ ਮਹਿਲਾ ਤੀਜਾ।
ਰਹਿਣਾ ਅਰ ਮਾਹੇ ਅਨੰਤ ਹੈ, ਕੂੜੀ ਆਵੈ ਜਾਏ। ਭਾਣੈ ਚੱਲੈ ਆਪਣੇ, ਬਹੁਤੀ ਲਹੈ ਸਜਾਏ। ਹੇ ਭਾਈ, ਸੰਸਾਰ ਸਮੁੰਦਰ ਵਿੱਚ ਬੇਅੰਤ ਪ੍ਰਭੂ ਆਪ ਹੀ ਵਸ ਰਿਹਾ। ਜੋ ਮਨੁੱਖ ਆਪਣੀ ਮਰਜ਼ੀ ਅਨੁਸਾਰ ਤੁਰਦਾ, ਬਹੁਤ ਦੁੱਖ ਖੱਟਦਾ। ਰਹਿਣਾ ਅਰ ਮਾਹੇ ਸਭ ਕਿਛੈ, ਕਰਮੀ ਪੱਲੇ ਪਾਏ। ਨਾਨਕ ਨਉ ਨਿਧ ਪਾਈਐ, ਜੇ ਚੱਲੈ ਤਿਸੈ ਰਜਾਏ। ਭਾਈ, ਸਭ ਕੁਛ ਸਾਗਰ ਵਿੱਚ ਮੌਜੂਦ ਹੈ, ਪਰ ਪ੍ਰਭੂ ਦੀ ਮਿਹਰ ਨਾਲ ਮਿਲਦਾ ਹੈ। ਨਾਨਕ ਮਨੁੱਖ ਨੂੰ ਸਾਰੇ ਨੌ ਖਜ਼ਾਨੇ ਮਿਲ ਜਾਂਦੇ ਨੇ ਜੋ ਪ੍ਰਭੂ ਦੀ ਰਜ਼ਾ 'ਚ ਤੁਰੇ। ਮਹੱਲਾ ਤੀਜਾ। ਸਹਿਜੇ ਸਤਿਗੁਰ ਨਾ ਸੇਵਿਓ, ਵਿੱਚ ਹਉਮੈ ਜਨਮ ਵਿਨਾਸ਼। ਰਸਨਾ ਹਰ ਰਸਨਾ ਚਖਿਓ, ਕਮਲ ਨਾ ਹੋਇਓ ਪਰਗਾਸ। ਹੇ ਭਾਈ, ਜੋ ਮਨੁੱਖ ਸਿਦਕ ਸ਼ਰਧਾ ਨਾਲ ਸਤਿਗੁਰੂ ਦੇ ਹੁਕਮ 'ਚ ਨਹੀਂ ਤੁਰਿਆ, ਉਹਦਾ ਜੀਵਨ ਖਤਮ ਹੈ। ਜਿਸਨੇ ਜਿਸਨੇ ਜੀਭ ਨਾਲ ਪ੍ਰਭੂ ਦੇ ਨਾਮ ਦਾ ਆਨੰਦ ਨਹੀਂ ਲਿਆ, ਉਹਦਾ ਹਿਰਦਾ ਨਹੀਂ ਖਿੜਦਾ। ਬਿਖ ਖਾਦੀ ਮਨਮੁਖ ਮੂਆ, ਮਾਇਆ ਮੋਹ ਵਿਨਾਸ਼। ਏਕ ਸਰ ਕੇ ਨਾਵਿਣ, ਤ੍ਰਿਗ ਜੀਵਨ ਤ੍ਰਿਗ ਵਾਸ। ਭਾਈ, ਆਪਣੇ ਮਨ ਪਿੱਛੇ ਤੁਰਨ ਵਾਲਾ ਮਨੁੱਖ ਵਿਕਾਰਾਂ ਦਾ ਜ਼ਹਿਰ ਖਾਂਦਾ ਹੈ। ਇੱਕ ਪ੍ਰਭੂ ਦਾ ਨਾਮ ਸਿਮਰਨ ਤੋਂ ਬਿਨਾਂ ਜਗਤ 'ਚ ਜਿਉਣਾ ਫਿਟਕਾਰ ਯੋਗ। ਜਾਂ ਆਪੇ ਨਦਰ ਕਰੇ ਪ੍ਰਭ ਸੱਚਾ, ਤਾ ਹੋਵੈ ਦਾਸਨ ਦਾਸ। ਤਾ ਅਨਦਿਨ ਸੇਵਾ ਕਰੇ ਸਤਿਗੁਰੂ ਕੀ, ਕਬੈ ਨ ਛੋਡੈ ਪਾਸ। ਜਦੋਂ ਸੱਚਾ ਪ੍ਰਭੂ ਆਪ ਹੀ ਮਿਹਰ ਦੀ ਨਜ਼ਰ ਕਰਦਾ, ਉਹ ਸੇਵਕਾਂ ਦਾ ਸੇਵਕ ਬਣ ਜਾਂਦਾ, ਫਿਰ ਨਿਤ ਸਤਿਗੁਰੂ ਦੇ ਹੁਕਮ 'ਚ ਭਾਈ ਤੁਰਦਾ ਹੈ। ਜਿਉ ਜਲ ਮੈਂ ਕਮਲ ਅਲਿਪਤੋ ਵਰਤੈ, ਤਾਂ ਵਿੱਚੈ ਘਿਰਾ ਉਦਾਸ। ਜਨ ਨਾਨਕ ਕਰੇ ਕਰਾਇਆ ਸਭ ਕੋ, ਜਿਉ ਪਾਵੈ ਤਿਵ ਹਰ ਗੁਣ ਤਾਸ। ਉਹ ਵਿਗਿਸ ਵਿੱਚ ਰਹਿੰਦਾ ਹੋਇਆ ਵੀ ਇਉਂ ਪਰਾਮ ਰਹਿੰਦਾ ਜਿਵੇਂ ਪਾਣੀ 'ਚ ਉੱਗਿਆ ਹੋਇਆ ਕੌਲ ਫੁੱਲ। ਇਹ ਦਾਸ ਦਾਸ ਨਾਨਕ ਜਿਵੇਂ ਗੁਣਾਂ ਦੇ ਖਜ਼ਾਨੇ ਪ੍ਰਭੂ ਨੂੰ ਪਾਉਂਦਾ, ਹਰੇਕ ਜੀਵ ਉਸੇ ਦਾ ਕਿਰਾਇਆ ਹੀ ਸੰਸਾਰ 'ਚ ਕਰਦਾ। ਪੌੜੀ। ਛੱਤੀ ਜੁਗ ਗੁਬਾਰਸਾ ਆਪੇ ਗਣਤ ਕੀਨੀ, ਆਪੇ ਸਿਰਟ ਸਭ ਸਾਜਨ ਆਪ ਮਤ ਤੀਨੀ। ਪਹਿਲਾਂ ਪ੍ਰਭੂ ਨਿਰਗੁਣ ਰੂਪ ਵਿੱਚ ਸੀ, ਉਦੋਂ ਫਿਰ ਬੇਅੰਤ ਹਨੇਰਾ ਹੀ ਹਨੇਰਾ ਸੀ। ਆਪ ਹੀ ਉਹਨੇ ਸੰਸਾਰ ਬਣਾਇਆ, ਆਪ ਹੀ ਸ੍ਰਿਸ਼ਟੀ ਪੈਦਾ ਕੀਤੀ ਹੈ। ਸਿਮਰਤ ਸ਼ਾਸਤ ਸਾਜਨ ਪਾਪ ਪੁੰਨ ਗਣਤ ਗਣੀਨੀ, ਜਿਸ ਬੁਝਾਏ ਸੋ ਬੁਝਸੀ ਸੱਚੈ ਸ਼ਬਦ ਪਤੀਨੀ। ਫਿਰ ਮਨੁੱਖ ਵਿਦਵਾਨਾਂ ਦੀ ਰਾਹੀਂ ਉਸਨੇ ਆਪ ਹੀ ਸਿਮਰਤੀਆਂ ਤੇ ਸ਼ਾਸਤਰ ਬਣਾਏ, ਪਰ ਇਹ ਸਮਝ ਉਹੀ ਸਮਝਦਾ ਹੈ ਜਿਸ ਦੇ ਮਨ 'ਚ ਸੱਚੇ ਸ਼ਬਦ 'ਚ ਸ਼ਰਧਾ ਪ੍ਰਭੂ ਨੇ ਲਾਈ ਹੈ। ਸਭ ਆਪੇ ਆਪ ਵਰਤਦਾ, ਆਪੇ ਬਖਸ਼ ਮਿਲਾਈ। ਹਰੇਕ ਕਾਰਜ ਪ੍ਰਭੂ ਆਪ ਹੀ ਮੌਜੂਦ ਹੈ, ਆਪ ਹੀ ਜੀਵਾਂ ਨੂੰ ਮਿਲਾਉਂਦਾ ਹੈ।
ਸ਼ਲੋਕ ਮਹਿਲਾ ਤੀਜਾ। ਏ ਤਨ ਸਭੋ ਰਤ ਹੈ, ਰਤ ਬਿਨ ਤਨ ਨ ਹੋਏ। ਜੋ ਰਤੇ ਜੋ ਰਤੇ ਆਪਣੈ, ਤਿਨ ਤਨ ਲੋਭ ਰਤ ਨ ਹੋਏ। ਭਾਈ ਇਹ ਸਾਰਾ ਸਰੀਰ ਲਹੂ ਹੈ, ਇਹ ਲਹੂ ਤੋਂ ਬਿਨਾਂ ਸਰੀਰ ਨਹੀਂ ਰਹਿ ਸਕਦਾ। ਪਰ ਸਰੀਰ ਨੂੰ ਚੀਰਿਆ ਭਾਵ ਸਰੀਰ ਨੂੰ ਪੜਤਾਲ ਕੀਤਿਆਂ ਕਿਹੜਾ ਲਹੂ ਨਿਕਲਦਾ? ਜਿਹੜੇ ਨਾਮ ਚ ਰੰਗੇ ਨੇ ਉਹਨਾਂ ਅੰਦਰ ਲਾਲਚ ਦਾ ਲਹੂ ਨਹੀਂ ਹੈ। ਪੈ ਪੈ ਤਨ ਖੀਣ ਹੋਏ, ਲੋਭ ਰਤ ਵਿੱਚੋਂ ਜਾਏ। ਜਿਉ ਬੈਸੰਤਰ ਧਾਤ ਸ਼ੁੱਧ ਹੋਏ, ਤਿਉ ਹਰ ਕਾ ਭਉ ਦੁਰਮਤ ਮੈਲ ਗਵਾਏ। ਜੇ ਪਰਮਾਤਮਾ ਦੇ ਡਰ ਵਿੱਚ ਜੀਵੀਏ ਤਾਂ ਸਰੀਰ ਇਸ ਤਰ੍ਹਾਂ ਲਿੱਸਾ ਹੋ ਜਾਂਦਾ ਕਿ ਅੰਦਰ ਲੋਭ ਦੀ ਰਤ ਰੁੱਤ ਨਿਕਲ ਜਾਂਦੀ। ਜਿਵੇਂ ਅੱਗ ਵਿੱਚ ਪਾਇਆ ਸੋਨਾ ਸਾਫ਼ ਹੁੰਦਾ ਹੈ ਨਾ, ਇਵੇਂ ਹੀ ਮਨੁੱਖ ਦਾ ਹਿਰਦਾ ਵੀ ਮਹਾਰਾਜ ਕਹਿਣ ਲੱਗੇ ਨਾਮ 'ਚ ਜੁੜਿਆ ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਨਾਨਕ ਤੇ ਜਨ ਸੋਹਣੇ ਜੋ ਰਤੇ ਹਰ ਰੰਗ ਲਾਏ। ਤੇ ਨਾਨਕ ਉਹ ਮਨੁੱਖ ਸੋਹਣੇ ਨੇ ਜੋ ਪ੍ਰਭੂ ਦੇ ਨਾਮ ਦੇ ਵਿੱਚ ਰਤੇ ਹੋਏ ਨੇ, ਜਿਨ੍ਹਾਂ ਨੂੰ ਨਾਮ ਦਾ ਰੰਗ ਚੜਿਆ। ਮਹਿਲਾ ਤੀਜਾ। ਰਾਮ ਕਲੀ ਰਾਮ ਮਨ ਵਸਿਆ ਤਾਂ ਬਣਿਆ ਸ਼ਿੰਗਾਰ। ਗੁਰ ਕੈ ਸ਼ਬਦ ਕਮਲ ਬਿਗਸਿਆ ਤਾਂ ਸੌਂਪਿਆ ਭਗਤ ਭੰਡਾਰ। ਰਾਮ ਕਲੀ ਰਾਗਨੀ ਦੇ ਰਾਹੀਂ ਜੇ ਰਾਮ ਪਰਮਾਤਮਾ ਮਨ ਵਿੱਚ ਵਸ ਜਾਏ ਤਾਂ ਸ਼ਿੰਗਾਰ ਸਫਲ ਹੈ। ਫਿਰ ਸਤਿਗੁਰੂ ਦੇ ਸ਼ਬਦ ਰਾਹੀਂ ਹਿਰਦਾ ਕਮਲ ਖਿੜ ਪੈਂਦਾ। ਭਰਮ ਗਿਆ ਤਾਂ ਜਾਗਿਆ ਚੂਕਾ ਗਿਆਨ ਅੰਧਾਰ। ਤਿਸ ਨ ਰੂਪ ਅਤ ਅਗਲਾ ਜਿਸ ਹਰ ਨਾਲ ਪਿਆਰ। ਫਿਰ ਉਹਦਾ ਭਰਮ ਮੁੱਕ ਜਾਂਦਾ ਹੈ, ਅਗਿਆਨਤਾ ਖਤਮ ਹੋ ਜਾਂਦੀ ਹੈ, ਫਿਰ ਪਿਆਰ ਬਣ ਜਾਂਦਾ ਪ੍ਰਭੂ ਨਾਲ। ਸਦਾ ਰਵੈ ਪਿਰ ਆਪਣਾ ਸ਼ੋਭਾਵੰਤੀ ਨਾਰ। ਮਨਮੁਖ ਸ਼ਿੰਗਾਰ ਨਾ ਜਾਣਨੀ ਜਾਸਨ ਜਨਮ ਸਭ ਹਾਰ। ਫਿਰ ਉਹ ਇਸਤਰੀ ਆਪਣੇ ਪ੍ਰਭੂ ਪਤੀ ਨੂੰ ਸਿਮਰਦੀ ਹੈ, ਪਰ ਮਨਮੁਖ ਦਾ ਸ਼ਿੰਗਾਰ ਕੋਈ ਨਹੀਂ ਜਾਣਦਾ। ਬਿਨ ਹਰ ਭਗਤੀ ਸ਼ਿੰਗਾਰ ਕਰੈ ਨਿਤ ਜੰਮੈ ਹੋਏ ਖੁਆਰ। ਫਿਰ ਜਿਹੜੇ ਭਗਤੀ ਤੋਂ ਬਿਨਾਂ ਸ਼ਿੰਗਾਰ ਕਰਦੇ ਨੇ ਉਹ ਖੁਆਰ ਹੀ ਹੁੰਦੇ ਨੇ। ਸੰਸਾਰੈ ਵਿੱਚ ਸ਼ੋਭ ਨਾ ਪਾਇਨੀ, ਅੱਗੇ ਜੇ ਕਰੈ ਸੋ ਜਾਣੈ ਕਰਤਾਰ। ਨਾਨਕ ਸੱਚਾ ਏਕ ਹੈ, ਦੋਹਾਂ ਵਿੱਚ ਹੈ ਸੰਸਾਰ। ਹੇ ਭਾਈ, ਫਿਰ ਉਹਨਾਂ ਨੂੰ ਇਸ ਲੋਕ 'ਚ ਸ਼ੋਭਾ ਮਿਲਦੀ ਹੈ, ਪਰਲੋਕ 'ਚ ਵੀ ਪ੍ਰਭੂ ਜਾਣਦਾ ਹੈ। ਹੇ ਨਾਨਕ, ਫਿਰ ਜਨਮ ਤੋਂ ਰਹਿ ਸਦਾ ਰਹਿਣ ਵਾਲਾ ਪਰਮਾਤਮਾ ਆਪ ਹੀ ਫਿਰ ਉਹਨਾਂ ਨੂੰ ਤਾਰਦਾ ਹੈ, ਕਿਉਂਕਿ ਪ੍ਰਭੂ ਆਪ ਜਨਮ ਮਰਨ ਤੋਂ ਦੂਰ ਹੈ। ਚੰਗੈ ਮੰਦੈ ਆਪ ਲਾਇਨ ਸੋ ਕਰਨ ਜੇ ਆਪ ਕਰਾਏ ਕਰਤਾਰ। ਭਾਈ ਚੰਗੇ ਕੰਮ ਵਿੱਚ ਮੰਦੇ ਕੰਮ ਵਿੱਚ ਪ੍ਰਭੂ ਆਪ ਹੀ ਜੀਵਾਂ ਨੂੰ ਲਾਉਂਦਾ ਹੈ। ਮਹਿਲਾ ਤੀਜਾ। ਬਿਨ ਸਤਿਗੁਰ ਸੇਵੇ ਸ਼ਾਂਤ ਨ ਆਵੀ ਦੂਜੀ ਨਾਹੀ ਜਾਏ।
ਜੇ ਬੋ ਤੇਰਾ ਲੋਚੀਐ, ਵਿਣ ਕਰਮਾ ਪਾਇਆ ਨਾ ਜਾਏ। ਹੇ ਭਾਈ, ਸਤਿਗੁਰੂ ਨੂੰ ਧਿਆਉਣ ਤੋਂ ਬਿਨਾਂ ਟਿਕਾ ਨਹੀਂ ਮਿਲਦਾ। ਭਾਵੇਂ ਕਿਤਨੀ ਤਾਂਘ ਕਰੀਏ, ਭਾਗਾਂ ਤੋਂ ਬਿਨਾਂ ਭਾਈ ਗੁਰੂ ਵੀ ਨਹੀਂ ਮਿਲਦਾ। ਅੰਤਰ ਲੋਭ ਵਿਕਾਰ ਹੈ, ਦੂਜੈ ਭਾਏ ਖੁਆਏ। ਤਿਨ ਜੰਮਨ ਮਰਨ ਨਾ ਚੁਕਈ, ਹਉਮੈ ਵਿੱਚ ਦੁਖ ਪਾਏ। ਕਿਉਂਕਿ ਉਹਨਾਂ ਅੰਦਰ ਲੋਭ ਰੂਪ ਵਿਕਾਰ ਹੈ, ਦੂਜੇ ਪਿਆਰ ਚ ਖੁੰਝੇ ਨੇ, ਉਹਨਾਂ ਦਾ ਜਨਮ ਮਰਨ ਨਹੀਂ ਮੁੱਕਦਾ। ਜਿਨੀ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਹੇ। ਤਿਨ ਜਮ ਕੀ ਤਲਬ ਨ ਹੋਵਈ, ਨਾ ਓਏ ਦੁਖ ਸਹਾਹੇ। ਜਿਨ੍ਹਾਂ ਮਨੁੱਖਾਂ ਨੇ ਸਤਿਗੁਰ ਨਾਲ ਮਨ ਲਾਇਆ, ਫਿਰ ਉਹ ਪਿਆਰ ਤੋਂ ਹਿਰਦੇ ਉਹਨਾਂ ਦੇ ਖਾਲੀ ਨਹੀਂ, ਉਹਨਾਂ ਨੂੰ ਜੰਮਣ ਦਾ ਸੱਦਾ ਨਹੀਂ ਆਉਂਦਾ। ਨਾਨਕ ਗੁਰਮੁਖ ਉਬਰੇ, ਸੱਚੈ ਸ਼ਬਦ ਸਮਾਹੇ। ਨਾਨਕ ਗੁਰੂ ਦੇ ਹੁਕਮ 'ਚ ਤੁਰਨ ਵਾਲੇ ਮਨੁੱਖ ਸ਼ਬਦ 'ਚ ਜੁੜ ਕੇ ਤਰ ਜਾਂਦੇ ਨੇ। ਪੌੜੀ। ਆਪ ਅਲਿਪਤ ਸਦਾ ਰਹਿ, ਹੋਰ ਧੰਦੈ ਸਭ ਧਾਵ ਹੈ। ਆਪ ਨਿਹਚਲ ਅਚਲ ਹੈ, ਹੋਰ ਆਵੈ ਜਾਵੈ। ਭਾਈ ਸੰਸਾਰ ਵਿੱਚ ਪ੍ਰਭੂ ਆਪ ਲਿਪਤ ਹੈ, ਬਾਕੀ ਧੰਦਿਆਂ 'ਚ ਭਟਕਦੇ ਨੇ। ਪ੍ਰਭੂ ਆਪ ਅਟਲ ਹੈ, ਹੋਰ ਜੀਵ ਜੰਮਦੇ ਮਰਦੇ ਨੇ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵੈ। ਨਿਜ ਘਰ ਵਾਸਾ ਪਾਈਐ, ਸਤ ਸਿਫਤ ਸਮਾਵੈ। ਐਸੇ ਪ੍ਰਭੂ ਨੂੰ ਸਦਾ ਸਿਮਰਨਾ ਚਾਹੀਦਾ ਜੋ ਗੁਰੂ ਦੇ ਹੁਕਮ 'ਚ ਤੁਰ ਕੇ ਸੁੱਖ ਪਾਉਂਦੇ ਨੇ, ਨਿਜ ਘਰ 'ਚ ਟਿਕ ਕੇ ਪ੍ਰਭੂ ਨੂੰ ਜਪਦੇ ਰਹਿੰਦੇ ਨੇ। ਸੱਚਾ ਗਹਿਰ ਗੰਭੀਰ ਹੈ, ਗੁਰ ਸ਼ਬਦ ਬੁਝਾਈ। ਭਾਈ ਪ੍ਰਭੂ ਸਦਾ ਕਾਇਮ ਰਹਿਣ ਵਾਲਾ ਹੈ ਤੇ ਗੁਰੂ ਸ਼ਬਦ ਰਾਹੀਂ ਹੀ ਸਮਝ ਆਉਂਦੀ ਹੈ। ਸ਼ਲੋਕ ਮਹਿਲਾ ਤੀਜਾ। ਸੱਚਾ ਨਾਮ ਧਿਆਏ ਤੂੰ, ਸਭੋ ਵਰਤੈ ਸੱਚ। ਨਾਨਕ ਹੁਕਮੈ ਜੋ ਬੁਝੈ, ਸੋ ਫਲ ਪਾਏ ਸੱਚ। ਭਾਈ ਉਸ ਪ੍ਰਭੂ ਦਾ ਥਿਰ ਰਹਿਣ ਵਾਲਾ ਨਾਮ ਸਿਮਰ ਜੋ ਹਰ ਥਾਂ ਮੌਜੂਦ ਹੈ। ਹੇ ਨਾਨਕ, ਜੋ ਮਨੁੱਖ ਪ੍ਰਭੂ ਦੇ ਹੁਕਮ ਨੂੰ ਸਮਝਦਾ, ਉਹ ਫਲ ਦੀ ਪ੍ਰਾਪਤੀ ਕਰਦਾ। ਕਥਨੀ ਬਦਨੀ ਕਰਤਾ ਫਿਰੈ, ਹੁਕਮ ਨਾ ਬੂਝੈ ਸੱਚ। ਨਾਨਕ ਹਰ ਕਾ ਭਾਣਾ ਮੰਨੈ, ਸੋ ਭਗਤ ਹੋਇ ਵਿਣ ਮੰਨੇ ਕਛ ਨ ਕਛ। ਜੋ ਮਨੁੱਖ ਨਿਰੀਆਂ ਮੂੰਹ ਦੀਆਂ ਗੱਲਾਂ ਕਰਦਾ, ਉਹ ਅਟਲ ਹੁਕਮ ਨੂੰ ਨਹੀਂ ਸਮਝਦਾ। ਹੇ ਨਾਨਕ, ਜੋ ਮਨੁੱਖ ਪਰਮਾਤਮਾ ਦਾ ਹੁਕਮ ਮੰਨਦਾ, ਅਸਲ ਵਿੱਚ ਉਹ ਅਸਲ ਭਗਤ ਹੈ। ਮਹਿਲਾ ਤੀਜਾ। ਮਨਮੁਖ ਬੋਲ ਨਾ ਜਾਣਨੀ, ਉਨ ਅੰਦਰ ਕਾਮ ਕ੍ਰੋਧ ਹੰਕਾਰ। ਹੋਇ ਥਾਉ ਕੁਥਾਉ ਨ ਜਾਣਨੀ, ਉਨ ਅੰਤਰ ਲੋਭ ਵਿਕਾਰ। ਭਾਈ ਜੋ ਮਨੁੱਖ ਆਪਣੇ ਮਨ ਪਿੱਛੇ ਤੁਰਦੇ ਨੇ, ਉਹਨਾਂ ਦੇ ਮਨ ਅੰਦਰ ਕਾਮ ਕ੍ਰੋਧ ਹੰਕਾਰ ਲੋਭ ਪ੍ਰਬਲ ਹੈ। ਉਹ ਥਾਂ ਕੁਥਾਂ ਨਹੀਂ ਸਮਝਦੇ, ਭਾਵ ਸਮੇਂ ਸਿਰ ਟੁੱਕ ਦੀ ਗੱਲ ਕਰਨੀ ਨਹੀਂ ਜਾਣਦੇ। ਓਏ ਆਪਣੇ ਸਵਾਏ ਆਏ ਬੈ ਗੱਲਾਂ ਕਰੇ, ਉਹਨਾਂ ਮਾਰੇ ਜਮ ਜੰਦਾਰ।
ਅੱਗੇ ਦਰਗਾਹ ਲੇਖੈ ਮੰਗਿਐ, ਮਾਰ ਖੁਆਰ ਕੀਚੈ ਕੁੜਿਆਰ। ਭਾਈ ਉਹ ਜਿੱਥੇ ਵੀ ਆ ਕੇ ਬੈਠਦੇ ਨੇ, ਸਾਧ ਸੰਗਤ 'ਚ ਆਉਣ ਤਾਂ ਵੀ ਆਪਣੇ ਸਵਾਰਥ ਅਨੁਸਾਰ ਹੀ ਗੱਲਾਂ ਕਰਦੇ ਨੇ। ਫਿਰ ਅਗਾਂਹ ਪ੍ਰਭੂ ਦੀ ਹਜ਼ੂਰੀ 'ਚ ਫਿਰ ਉਹਨਾਂ ਨੂੰ ਲੇਖਾ ਦੇਣਾ ਪੈਂਦਾ, ਫਿਰ ਕੂੜ ਦੇ ਵਪਾਰੀ ਮਿਣੇ ਜਾਂਦੇ ਨੇ। ਏਥੈ ਕੂੜੈ ਕੀ ਮਲ ਕਿਉ ਉਤਰੈ, ਕੋਈ ਕੱਢੋ ਇਹ ਵਿਚਾਰ। ਸਤਿਗੁਰ ਮਿਲੈ ਤਾਂ ਨਾਮ ਦ੍ਰਿੜਾਏ, ਸਭ ਕਿਲਵਿਖ ਕਟਣ ਹਾਰ। ਭਾਈ ਫਿਰ ਕੂੜ ਦੀ ਕਿਵੇਂ ਭਾਲ ਕਿਵੇਂ ਉਤਰੇਗੀ, ਕੋਈ ਵਿਚਾਰ ਕਰਕੇ ਦੱਸੋ। ਤੇ ਮਹਾਰਾਜ ਕਹਿਣ ਲੱਗੇ ਜੋ ਨਾਮ ਜਪਦਾ ਹੈ ਫਿਰ ਉਹਦੇ ਹੀ ਪਾਪ ਮੁੱਕਦੇ ਨੇ। ਨਾਮ ਜਪੇ ਨਾਮੋ ਆਰਾਧੇ, ਤਿਸ ਜਨ ਕੋ ਕਰੋ ਸਭ ਨਮਸਕਾਰ। ਮਲਕੂੜੀ ਨਾਮ ਉਤਾਰੀਅਨ, ਜਪ ਨਾਮ ਹੋਆ ਸਚਿਆਰ। ਭਾਈ ਗੁਰੂ ਦੇ ਸਨਮੁਖ ਹੋ ਕੇ ਜੋ ਮਨੁੱਖ ਨਾਮ ਜਪਦਾ, ਉਸ ਮਨੁੱਖ ਨੂੰ ਸਾਰੇ ਸਿਰ ਨਿਵਾਓ। ਫਿਰ ਕੂੜੇ ਪਦਾਰਥਾਂ ਦੀ ਮੋਹ ਦੀ ਮੈਲ ਉਸ ਮਨੁੱਖ ਨੇ ਪ੍ਰਭੂ ਦੇ ਨਾਮ ਰਾਹੀਂ ਉਤਾਰ ਲਈ ਹੈ। ਜਨ ਨਾਨਕ ਜਿਸ ਤੇ ਇਹ ਚਲਤ ਹੈ, ਸੋ ਜੀਵੋ ਦੇਵਨਹਾਰ। ਹੇ ਦਾਸ ਨਾਨਕ ਅਰਦਾਸ ਕਰ, ਜਿਸ ਪ੍ਰਭੂ ਦੇ ਨਾਮ ਦੇ ਬਰਕਤਾਂ ਹਨ ਉਹ ਦਾਤਾ ਹਮੇਸ਼ਾ ਜਿਉਂਦਾ ਰਹਿੰਦਾ। ਪੌੜੀ। ਤੁਧ ਜੇਵੜ ਦਾਤਾ ਨਾਹਿ ਕਿਸ ਆਖ ਸੁਨਾਈਐ, ਗੁਰ ਪ੍ਰਸਾਦੀ ਪਾਏ ਵਿਥੋਂ ਹਉਮੈ ਜਾਈਐ। ਹੇ ਭਾਈ ਪ੍ਰਭੂ ਵਰਗਾ ਕੋਈ ਦਾਤਾ ਨਹੀਂ ਹੈ, ਕਿਹਦੇ ਬਾਰੇ ਆਖੀਏ, ਪਰ ਇਹ ਸਤਿਗੁਰੂ ਦੀ ਕਿਰਪਾ ਨਾਲ ਹੀ ਇਹ ਦਾਤ ਅੰਮ੍ਰਿਤ ਦੀ ਮਿਲਦੀ, ਜਿਹਦੇ ਨਾਲ ਹਉਮੈ ਮੁੱਕਦੀ ਹੈ। ਰਸਕ ਸਾਦਾ ਬਾਹਰਾ ਸੱਚੀ ਵਡਿਆਈਐ, ਜਿਸ ਨ ਬਖਸ਼ੇ ਤਿਸ ਦੇ ਆਪ ਲਏ ਮਿਲਾਈਐ। ਭਾਈ ਨਾਮ ਅੰਮ੍ਰਿਤ ਦਾ ਦਾਤਾ ਪ੍ਰਭੂ ਸਾਰੇ ਰਸਾਂ ਤੇ ਸਵਾਦਾਂ ਤੋਂ ਉਤਾਂਹ ਹੈ। ਪ੍ਰਭੂ ਜਿਸ ਉੱਤੇ ਮਿਹਰ ਕਰਦਾ ਉਸ ਨੂੰ ਅੰਮ੍ਰਿਤ ਬਖਸ਼ਦਾ। ਘਟ ਅੰਤਰ ਅੰਮ੍ਰਿਤ ਰਖਿਓਨ, ਗੁਰਮੁਖ ਕਿਸੈ ਪਿਆਈ। ਭਾਈ ਅੰਮ੍ਰਿਤ ਉਸ ਨੇ ਹਰੇਕ ਦੇ ਹਿਰਦੇ 'ਚ ਰੱਖਿਆ, ਪਰ ਜਿਸ ਕਿਸੇ ਨੂੰ ਮਿਲਦਾ ਗੁਰੂ ਦੇ ਰਾਹੀਂ ਮਿਲਦਾ। ਸ਼ਲੋਕ ਮਹਿਲਾ ਤੀਜਾ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜੇ ਸਤਿਗੁਰ ਭਾਵੈ ਸਮਨ ਲੈਨ, ਸਹੀ ਕਰਮ ਕਰੇਨ। ਭਾਈ ਸਤਿਗੁਰੂ ਦੀ ਸਾਖੀਆਂ ਸਿੱਖ ਪੁੱਤਰਾਂ ਨੂੰ ਗੁਰਮੁਖ ਪੁੱਤਰ ਬਣਾ ਦਿੰਦੀਆਂ ਨੇ। ਗੁਰੂ ਸਾਖੀਆਂ ਦੇ ਬਰਕਤ ਨਾਲ ਗੁਰਮੁਖ ਸਿੱਖ ਪੁੱਤਰ ਉਹਨਾਂ ਗੱਲਾਂ ਯਕੀਨ ਲਿਆਉਂਦੇ ਨੇ, ਉਹੀ ਕੰਮ ਕਰਦੇ ਨੇ ਜੋ ਸਤਿਗੁਰੂ ਨੂੰ ਭਾਉਂਦੇ ਨੇ। ਜਾਏ ਪੁੱਤ ਪੁੱਛੋ ਸਿਮਰਿਤ ਸ਼ਾਸਤ ਵਿਆਸ ਸੁਖ ਨਾਰਦ ਬਚਨ ਸਭ ਸ੍ਰਿਸ਼ਟ ਕਰੇਨ। ਸੱਚੈ ਲਾਏ ਸਚ ਲਗੇ ਸਦਾ ਸਸਮਾਲੇਨ। ਹੇ ਭਾਈ ਸਾਰਿਆਂ ਨੂੰ ਜਾ ਕੇ ਪੁੱਛ ਲਓ ਜੋ ਸਾਰੀ ਸ੍ਰਿਸ਼ਟੀ ਨੂੰ ਸਾਂਝਾ ਉਪਦੇਸ਼ ਕਰਦੇ ਹਨ, ਜਿਨ੍ਹਾਂ ਨੂੰ ਸੱਚੇ ਪ੍ਰਭੂ ਨੇ ਸਤਿਗੁਰੂ ਦੇ ਕੌਤਕ ਦੀ ਯਾਦ ਵਿੱਚ ਲਾਇਆ, ਉਹੀ ਨਾਮ 'ਚ ਜੁੜੇ ਨੇ।
ਨਾਨਕ ਆਏ ਸੇ ਪ੍ਰਵਾਨ ਪਏ, ਜੇ ਸਗਲੇ ਕੁਲ ਤਾਰੇ। ਨਾਨਕ ਨਿਰੇ ਆਪ ਨਹੀਂ ਤਰੇ, ਉਹਨਾਂ ਨਾਲ ਉਹਨਾਂ ਦੀ ਸਾਰੀਆਂ ਕੁੱਲਾਂ ਵੀ ਤਰ ਗਈਆਂ ਨੇ। ਮਹਿਲਾ ਤੀਜਾ। ਗੁਰੂ ਜਿਨਾ ਕਾ ਅੰਧੁਲਾ, ਸਿੱਖ ਵੀ ਅੰਧੇ ਕਰਮ ਕਰੇਨ। ਓਏ ਭਾਣੈ ਚੱਲਣ ਆਪਣੇ, ਨਿਤ ਝੂਠੋ ਝੂਠ ਬੋਲੇਨ। ਭਾਈ ਜਿਨ੍ਹਾਂ ਮਨੁੱਖਾਂ ਦਾ ਗੁਰੂ ਆਪ ਗਿਆਨੀ ਅੰਨ੍ਹਾ ਹੈ, ਉਹ ਸਿੱਖ ਵੀ ਅੰਨੇ ਨੇ ਤੇ ਅੰਨੇ ਗੁਰੂ ਦੇ ਸਿੱਖ ਆਪਣੀ ਮਰਜ਼ੀ ਦੇ ਮਗਰ ਲੱਗਦੇ ਨੇ। ਕੂੜ ਕੁਸਤ ਕਮਾਉਂਦੇ, ਪਰ ਨਿੰਦਾ ਸਦਾ ਕਰੇਨ। ਕੋਈ ਆਪ ਡੁੱਬੇ ਪਰ ਨਿੰਦਕਾ, ਸਗਲੇ ਕੁਲ ਡੋਵੇਨ। ਝੂਠ ਤੇ ਠੱਗੀਆਂ ਕਮਾਉਂਦੇ ਨੇ, ਸਦਾ ਦੂਜਿਆਂ ਦੀ ਨਿੰਦਿਆ ਕਰਦੇ ਨੇ। ਦੂਜਿਆਂ ਦੀ ਨਿੰਦਾ ਕਰਨ ਵਾਲੇ ਮਨੁੱਖ ਆਪ ਵੀ ਡੁੱਬੇ ਨੇ। ਨਾਨਕ ਜਿਤ ਓਏ ਲਾਏ ਤਿਤ ਲੱਗੇ, ਓਏ ਬਪੁੜੇ ਕਿਆ ਕਰੇਨ। ਹੇ ਨਾਨਕ, ਵਿਚਾਰੇ ਕਰਨ ਵੀ ਕੀ, ਜਿੱਧਰ ਉਹਨਾਂ ਨੂੰ ਪ੍ਰਭੂ ਨੇ ਲਾਇਆ ਉੱਧਰ ਹੀ ਉਹ ਲੱਗੇ ਨੇ। ਪੌੜੀ। ਸਭ ਨਦਰੀ ਅੰਦਰ ਰਖਦਾ, ਜੇਤੀ ਸਿਸ਼ਟ ਸਭ ਕੀਤੀ, ਜੇਤੀ ਸਿਸ਼ਟ ਸਭ ਕੀਤੀ। ਏ ਕੂੜ ਕੁਸਤ ਲਾਇਨ, ਮਨਮੁਖ ਵੇਗੁਤੀ। ਭਾਈ ਪ੍ਰਭੂ ਨੇ ਜਿੰਨੀ ਸ੍ਰਿਸ਼ਟੀ ਪੈਦਾ ਕੀਤੀ ਹੈ, ਉਹ ਆਪ ਆਪਣੀ ਨਜ਼ਰਾਂ ਹੇਠ ਰੱਖਦਾ ਹੈ। ਕਈਆਂ ਨੂੰ ਕੂੜ ਠੱਗੀ ਚ ਲਾਇਆ ਤੇ ਕਈ ਖੁਆਰ ਨੇ। ਗੁਰਮੁਖ ਸਦਾ ਧਿਆਈਐ, ਅੰਦਰ ਹਰ ਪ੍ਰੀਤੀ। ਜਿਨ ਕੋ ਪੋਤੈ ਪੁਨ ਹੈ, ਤਿਨ ਵਾਸ ਪੀਤੀ। ਜੋ ਮਨੁੱਖ ਗੁਰੂ ਦੇ ਹੁਕਮ ਚ ਤੁਰਦੇ ਨੂੰ ਸਦਾ ਪ੍ਰਭੂ ਨੂੰ ਧਿਆਉਂਦੇ ਨੇ। ਜਿਨ੍ਹਾਂ ਦੇ ਪੱਲੇ ਭਾਈ ਕੋਈ ਪਿਛਲੀ ਕੀਤੀ ਭਲਾਈ, ਉਹਨਾਂ ਦੇ ਮੂੰਹ 'ਚ ਸਿਫਤ ਸਲਾਹ ਟਿਕੀ ਰਹਿੰਦੀ ਹੈ। ਨਾਨਕ ਨਾਮ ਧਿਆਈਐ, ਸਭ ਸਿਫਤ ਸਨਾਈ। ਹੈ ਨਾਨਕ, ਨਾਮ ਸਿਮਰਨਾ ਚਾਹੀਦਾ ਹੈ। ਪਰਮਾਤਮਾ ਦੀ ਸਿਫਤ ਸਲਾਹ ਸਦਾ ਕਾਇਮ ਰਹਿਣ ਵਾਲੀ ਚੀਜ਼ ਹੈ। ਸ਼ਲੋਕ ਮਹਿਲਾ ਪਹਿਲਾ। ਸਤੀ ਪਾਪ ਕਰ ਸਤ ਕਮਾਹੇ, ਗੁਰ ਦੀਖਿਆ ਕਰ ਦੇਵਣ ਜਾਹੇ। ਸਤਿਗੁਰੂ ਕਹਿਣ ਲੱਗੇ, ਜੋ ਮਨੁੱਖ ਆਪਣੇ ਆਪ ਨੂੰ ਧਰਮੀ ਅਖਵਾਉਂਦੇ ਨੇ, ਉਹ ਲੁਕ ਲੁਕ ਕੇ ਵਿਚਾਰ ਕਰਕੇ ਵੀ ਬਾਹਰ ਜ਼ਾਹਰੀ ਕਰਦੇ ਨੇ ਕਿ ਧਰਮ ਕਮਾ ਰਹੇ ਨੇ। ਉਹ ਆਪਣੇ ਆਪ ਨੂੰ ਗੁਰੂ ਕਹਾਣ ਵਾਲੇ ਮਾਇਆ ਦੀ ਖਾਤਰ ਚੇਲਿਆਂ ਦੇ ਘਰ ਸਿੱਖਿਆ ਦੇਣ ਜਾਂਦੇ ਨੇ। ਇਸਤਰੀ ਪੁਰਖੈ ਖਟਿਐ ਭਾਉ, ਭਾਵੈ ਆਓ ਭਾਵੈ ਜਾਓ। ਅਖਵਾਂਦੀ ਪਤੀਬਰਤਾ ਹੈ, ਪਰ ਇਸਤਰੀ ਦਾ ਆਪਣੇ ਪਤੀ ਨਾਲ ਪਿਆਰ ਤਾਂ ਹੈ ਹੀ ਨਹੀਂ। ਉਹ ਕੀ ਉਹ ਹੀ ਖੱਟ ਕੇ ਲਿਆਵੇ, ਨਹੀਂ ਤਾਂ ਪਤੀ ਚਾਹੇ ਘਰ ਹੋਵੇ ਚਾਹੇ ਚਲਾ ਜਾਏ, ਇਸਤਰੀ ਪਰਵਾਹ ਨਹੀਂ ਕਰਦੀ। ਸ਼ਾਸਤ ਵੇਦ ਨਾ ਮਾਨੈ ਕੋਇ, ਆਪੋ ਆਪੈ ਪੂਜਾ ਹੋਏ। ਭਾਈ ਬ੍ਰਾਹਮਣ ਦਾ ਹਾਲ ਤੱਕੋ, ਕੋਈ ਸ਼ਾਸਤਰ ਵੇਦ ਨਹੀਂ ਮੰਨਦਾ, ਆਪੋ ਆਪਣੀ ਗਰਜ ਦੀ ਹੀ ਪੂਜਾ ਹੋ ਰਹੀ ਹੈ। ਕਾਜੀ ਹੋਏ ਕੈ ਬਹਿ ਨਿਆਏ, ਫੇਰੀ ਤਸਬੀਹ ਕਰੇ ਖੁਦਾਏ। ਕਾਜੀ ਬਣ ਕੇ ਦੂਜਿਆਂ ਦਾ ਨਿਆਂ ਕਰਨ ਜਾਂਦਾ, ਤਸਬੀਹ ਫੇਰਦਾ, ਖੁਦਾ ਖੁਦਾ ਕਰਦਾ। ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੈ ਤਾਂ ਪੜ੍ਹ ਸੁਨਾਏ। ਪਰ ਨਿਰਾ ਨਿਆਂ ਕਰਨ ਵੇਲੇ ਵੱਢੀ ਲੈ ਕੇ ਦੂਜਿਆਂ ਦਾ ਹੱਕ ਮਾਰਦਾ। ਜੇ ਕੋਈ ਉਸ ਉਸ ਤੇ ਇਸ ਕੰਮ ਤੇ ਇਤਰਾਜ਼ ਕਰੇ ਤਾਂ ਕੋਈ ਹੋਰ ਸ਼ਰ੍ਹਾ ਦੀ ਗੱਲ ਪੜ੍ਹਾ ਪੜ੍ਹ ਕੇ ਸੁਣਾਉਂਦਾ।
ਤੁਰਕ ਮੰਤਰ ਕਨ ਹਿਰਦੈ ਸਮਾਹੇ, ਲੋਕ ਮੁਹਾਵੈ ਝਾੜੀ ਖਾਹੇ। ਹਿੰਦੂ ਆਗੂਆਂ ਦਾ ਹਾਲ ਤੱਕੋ, ਆਪਣੇ ਕੰਨ ਤੇ ਹਿਰਦੇ ਤਾਂ ਤੁਰਕ ਹਾਕਮਾਂ ਦਾ ਹੁਕਮ ਟਿਕਾਏ ਬੈਠੇ ਨੇ, ਲੋਕਾਂ ਨੂੰ ਲੁਟਾਉਂਦੇ ਨੇ, ਉਹਨਾਂ ਦੀ ਚੁਗਲੀ ਹਾਕਮਾਂ ਪਾਸ ਕਰਦੇ ਨੇ। ਚੌਂਕਾ ਦੇ ਕੈ ਸੁੱਚਾ ਹੋਏ, ਐਸਾ ਹਿੰਦੂ ਵੇਖੋ ਕੋਈ। ਨਿਰਾ ਚੌਂਕਾ ਦੇ ਕੇ ਸੁੱਚਾ ਬਣਿਆ, ਵੇਖੋ ਐਸਾ ਹਿੰਦੂ ਦੇ ਹਾਲ। ਜੋਗੀ ਗਿਰਹੀ ਜਟਾ ਵਿਭੂਤ, ਆਗੇ ਪਾਛੈ ਰੋਵੈ ਪੂਤ। ਜੋਗੀ ਨੇ ਜਟਾ ਰੱਖੀਆਂ ਨੇ, ਸੁਆਹ ਵੀ ਮਲੀ ਹੈ, ਪਰ ਹੇ ਗ੍ਰਸਤੀ ਉਸ ਦੇ ਅੱਗੇ ਪਿੱਛੇ ਬੱਚੇ ਰੋਂਦੇ ਨੇ। ਜੋਗ ਨਾ ਪਾਇਆ ਜੁਗਤ ਗਵਾਈ, ਕਿਤ ਕਾਰਨ ਸਿਰ ਛਾਈ ਪਾਈ। ਜੋਗ ਮਾਰਗ ਵੀ ਨਾ ਲੱਭਾ, ਜਿਉਂ ਦੀ ਜੁਗਤ ਵੀ ਗਵਾ ਬੈਠਾ, ਫਿਰ ਸਿਰ ਉੱਤੇ ਨਿਰੀ ਸਵਾਹ ਹੀ ਮਲਦਾ। ਨਾਨਕ ਕਲ ਕਾ ਇਹ ਪ੍ਰਵਾਨ, ਆਪੇ ਆਖਣ ਆਪੇ ਜਾ। ਨਾਨਕ ਇਹ ਕਲਯੁਗ ਦਾ ਪ੍ਰਵਾਹ ਹੈ, ਇਹ ਕਲਯੁਗ ਆਪ ਹੀ ਚੌਧਰੀ ਹੈ ਤੇ ਆਪ ਆਪਣੇ ਕਰਤੂਤਾਂ ਦੀ ਵਡਿਆਈ ਕਰਨ ਵਾਲਾ ਹੈ। ਮਹਿਲਾ ਪਹਿਲਾ। ਹਿੰਦੂ ਕੈ ਘਰ ਹਿੰਦੂ ਆਵੈ, ਸੂਤ ਜਨੇਊ ਪੜ ਗਲ ਪਾਵੈ। ਕਿਸੇ ਖੱਤਰੀ ਹਿੰਦੂ ਦੇ ਘਰ ਵਿੱਚ ਬ੍ਰਾਹਮਣ ਆਉਂਦਾ, ਸੂਤਰ ਸੂਤ ਜਨੇਊ ਪੜ ਕੇ ਉਹਦੇ ਗਲ ਦੇ ਵਿੱਚ ਪਾ ਦਿੰਦਾ। ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਇ ਨਾ ਪਾਈ। ਜਨੇਊ ਪਾ ਕੇ ਵੀ ਬੰਦਾ ਮੰਦੇ ਕਰਮ ਕਰਦਾ। ਸਤਿਗੁਰੂ ਕਹਿਣ ਲੱਗੇ ਫਿਰ ਇਸ ਤਰ੍ਹਾਂ ਜ਼ਿੰਦਗੀ ਸਾਫ਼ ਨਹੀਂ ਹੋਣੀ। ਮੁਸਲਮਾਨ ਕਰੇ ਵਡਿਆਈ, ਵਿਣ ਗੁਰ ਪੀਰੈ ਕੋ ਥਾਇ ਨਾ ਪਾਈ। ਮੁਸਲਮਾਨ ਮਨੁੱਖ ਦੀਨ ਦੀ ਵਡਿਆਈ ਕਰਦਾ, ਇਸ ਤਰ੍ਹਾਂ ਇਹਨੂੰ ਸਵਰਗਾਂ 'ਚ ਵਾਸਾ ਨਹੀਂ ਮਿਲਣਾ। ਰਾਹ ਦਸਾਏ ਉਥੈ ਕੋ ਜਾਏ, ਕਰਨੀ ਬਾਝੋਂ ਭਿਸ਼ਤ ਨਾ ਪਾਏ। ਬਿਹਿਸ਼ਤ ਦਾ ਰਸਤਾ ਤਾਂ ਹਰ ਕੋਈ ਪੁੱਛਦਾ, ਪਰ ਉਸ ਉੱਤੇ ਤੁਰਦਾ ਕੋਈ ਵਿਰਲਾ ਹੈ ਤੇ ਨੇਕ ਅਮਲਾਂ ਤੋਂ ਬਿਨਾਂ ਬਿਹਿਸ਼ਤ ਨਹੀਂ ਮਿਲਦਾ। ਜੋਗੀ ਕੈ ਘਰ ਜੁਗਤ ਦਸਾਈ, ਤਿਤ ਕਾਰਨ ਕੰਨ ਮੁੰਦਰਾਂ ਪਾਈ। ਜੋਗੀ ਦੇ ਡੇਰੇ ਤੇ ਮਨੁੱਖ ਜੋਗ ਦੀ ਜੁਗਤ ਪੁੱਛਣ ਜਾਂਦਾ, ਉਹ ਜੋਗ ਦੀ ਖਾਤਰ ਕੰਨਾਂ ਵਿੱਚ ਜੋ ਫਿਰ ਮੁੰਦਰਾਂ ਵੀ ਪਾਉਂਦਾ। ਮੁੰਦਰਾ ਪਾਏ ਫਿਰੈ ਸੰਸਾਰ, ਜਿੱਥੈ ਕਿੱਥੈ ਸਿਰਜਣਹਾਰ। ਪਾਏ ਮੁੰਦਰਾ ਪਾ ਕੇ ਸੰਸਾਰ ਚੱਕਰ ਲਾਉਂਦਾ, ਪਰ ਸਿਰਜਣਹਾਰ ਤਾਂ ਹਰ ਥਾਂ ਮੌਜੂਦ ਹੈ। ਜੇਤੇ ਜੀ ਤੇਤੇ ਵਾਟਾਉ, ਚੀਰੀ ਆਈ ਢਿੱਲ ਨਾ ਕਾਉ। ਜਗਤ ਵਿੱਚ ਜਿੰਨੇ ਵੀ ਜੀ ਨੇ ਸਾਰੇ ਮੁਸਾਫਰ ਨੇ, ਜਿਸ ਜਿਸ ਨੂੰ ਸੱਦਾ ਆਉਂਦਾ ਇੱਥੇ ਢਿੱਲ ਨਹੀਂ ਲਾਉਂਦਾ। ਇੱਥੈ ਜਾਣੈ ਸੋ ਜਾਏ ਸਿੰਜਾਣੈ, ਹੋਰ ਫੱਕੜ ਹਿੰਦੂ ਮੁਸਲਮਾਨ ਹੈ। ਜਿਸ ਨੇ ਜਨਮ ਵਿੱਚ ਰੱਬ ਨੂੰ ਪਛਾਣ ਲਿਆ, ਉਹ ਪਰਲੋਕ 'ਚ ਜਾ ਕੇ ਪਛਾਣ ਲੈਂਦਾ। ਜੇ ਉਦਮ ਨਹੀਂ ਕੀਤਾ ਤਾਂ ਹੋਰ ਦਾਅਵਾ ਕਿ ਮੈਂ ਹਿੰਦੂ ਹਾਂ ਜਾਂ ਮੁਸਲਮਾਨ ਹਾਂ, ਸਭ ਫੋਕਾ। ਸਭਨਾ ਕਾ ਦਰ ਲੇਖਾ ਹੋਏ, ਕਰਨੀ ਬਾਝੋ ਤਰੈ ਨਾ ਕੋਈ। ਭਾਈ ਸਾਰਿਆਂ ਦਾ ਲੇਖਾ ਹੋਏਗਾ। ਤੇ ਮਹਾਰਾਜ ਕਹਿਣ ਲੱਗੇ ਯਾਦ ਰੱਖੀ ਭਾਈ, ਚੰਗੇ ਕਰਮਾਂ ਤੋਂ ਬਿਨਾਂ ਕਿਸੇ ਨੇ ਵੀ ਨਹੀਂ ਛੁੱਟਣਾ, ਸਭ ਦਾ ਲੇਖਾ ਹੋਏਗਾ।
ਸੱਚੋ ਸੱਚ ਵਖਾਣੈ ਕੋਇ, ਨਾਨਕ ਅੱਗੇ ਪੁੱਛ ਨਾ ਹੋਏ। ਜੋ ਮਨੁੱਖ ਇਸ ਜਨਮ ਵਿੱਚ ਕੇਵਲ ਸੱਚੇ ਰੱਬ ਨੂੰ ਧਿਆਉਂਦਾ ਹੈ ਤੇ ਮਹਾਰਾਜ ਕਹਿਣ ਲੱਗੇ ਪਰਲੋਕ ਵਿੱਚ ਉਸ ਨੂੰ ਲੇਖਾ ਨਹੀਂ ਪੁੱਛਿਆ ਜਾਂਦਾ। ਪੌੜੀ। ਹਰ ਕਾ ਮੰਦਰ ਆਖੀਐ ਕਾਇਆ ਕੋਟ ਗੜ, ਅੰਦਰ ਲਾਲ ਜਵੇਹਰੀ ਗੁਰਮੁਖ ਹਰ ਨਾਮ ਪੜ। ਇਹ ਸਰੀਰ ਨੂੰ ਪਰਮਾਤਮਾ ਦੇ ਰਹਿਣ ਲਈ ਸੋਹਣਾ ਘਰ ਰੱਖਣਾ ਚਾਹੀਦਾ, ਕਿਲਾ ਗੜ ਕਹਿਣਾ ਚਾਹੀਦਾ। ਜੇ ਗੁਰੂ ਦੇ ਹੁਕਮ 'ਚ ਤੁਰ ਕੇ ਪਰਮਾਤਮਾ ਦਾ ਨਾਮ ਜਪੋਗੇ ਤਾਂ ਸਰੀਰ ਦੇ ਅੰਦਰੋਂ ਚੰਗੇ ਗੁਣ ਜਵਾਹਰਾਤ ਮਿਲਣਗੇ। ਹਰ ਕਾ ਮੰਦਰ ਸਰੀਰ ਅਤ ਸੋਹਣਾ, ਹਰ ਹਰ ਨਾਮ ਦ੍ਰਿੜ। ਮਨਮੁਖ ਆਪ ਖੁਆਇਨ ਮਾਇਆ ਮੋਹ ਨਿਤ ਕੜ। ਹੇ ਮਨ, ਪਰਮਾਤਮਾ ਦਾ ਨਾਮ ਹਿਰਦੇ 'ਚ ਪੱਕਾ ਕਰਕੇ ਰੱਖ। ਇਹ ਸਰੀਰ ਇਹ ਪ੍ਰਭੂ ਦਾ ਮੰਦਰ ਬੜਾ ਸੋਹਣਾ ਹੈ, ਪਰ ਜੋ ਮਨੁੱਖ ਆਪਣੇ ਮਨ ਦੇ ਮਗਰ ਤੁਰਦੇ ਨੇ ਉਹਨਾਂ ਨੂੰ ਪ੍ਰਭੂ ਨੇ ਆਪ ਖੁੰਝਾਇਆ। ਸਭਨਾ ਸਾਹਿਬ ਏਕੈ ਪੂਰੇ ਭਾਗ ਪਾਇਆ ਜਾਈ। ਭਾਈ ਸਾਰੇ ਜੀਵਾਂ ਦਾ ਮਾਲਕ ਉਹ ਪਰਮਾਤਮਾ ਪੂਰੀ ਕਿਸਮਤ ਨਾਲ ਮਿਲਦਾ। ਸ਼ਲੋਕ ਮਹਿਲਾ ਪਹਿਲਾ। ਨਾ ਸਦ ਦੁਖੀਆ ਨਾ ਸਦ ਸੁਖੀਆ, ਨਾ ਸਤ ਪਾਣੀ ਜੰਤ ਫਿਰੈ। ਨਾ ਸਤ ਮੂੰਡ ਮੁੰਡਾਈ ਕੇਸੀ, ਨਾ ਸਤ ਪੜਿਆ ਦੇਸ ਫਿਰੈ। ਮਹਾਰਾਜ ਕਹਿਣ ਲੱਗੇ ਤਪ ਨਾਲ ਦੁਖੀ ਹੋਣ ਵਿੱਚ ਸਿੱਧੀ ਦੀ ਵਡਿਆਈ ਪ੍ਰਾਪਤੀ ਨਹੀਂ ਹੁੰਦੀ ਤੇ ਸੁੱਖ ਰਹਿਣ ਰਹਿਣ ਹੋਣ ਵਿੱਚ ਵੀ ਨਹੀਂ ਸੁੱਖ ਮਿਲਦਾ। ਭਾਵ ਕਿ ਪਾਣੀ 'ਚ ਖਲੋਣ ਨਾਲ, ਜੱਤੀ ਹੋਣ ਨਾਲ ਸੁੱਖ ਨਹੀਂ, ਕੇਸ ਕਟਾਉਣ ਦੇ ਨਾਲ, ਦਿਸੰਤਰ ਫਿਰਨ ਦੇ ਨਾਲ ਵੀ ਸੁੱਖ ਨਹੀਂ ਮਿਲਦਾ। ਨਾ ਸਤ ਰੁੱਖੀ ਬਿਰਖੀ ਪੱਥਰ, ਆਪ ਤਛਾਵੇਂ ਦੁੱਖ ਸਹੈ। ਰੁੱਖਾਂ ਬਿਰਖਾਂ ਪੱਥਰਾਂ 'ਚ ਵੀ ਸਿੱਧੀ ਨਹੀਂ ਮਿਲਦੀ, ਸਗੋਂ ਬਸ ਦੁੱਖ ਹੀ ਬੰਦਾ ਖੱਟਦਾ। ਨਾ ਸਤ ਹਸਤੀ ਬੰਦੇ ਸੰਗਲ, ਨਾ ਸਤ ਗਾਈ ਘਾਹ ਚਰੈ। ਜਿਸ ਹੱਥ ਸਿੱਧ ਦੇਵੈ ਜੇ ਸੋਈ, ਜਿਸਨੋ ਦੇ ਤਿਸ ਆਏ ਮਿਲੈ। ਲੱਕ ਦੇ ਨਾਲ ਸੰਗਲ ਬੰਨਣ 'ਚ ਸਿੱਧੀ ਨਹੀਂ, ਹਾਥੀ ਸੰਗਲਾਂ ਨਾਲ ਬੱਧੇ ਪਏ ਹੁੰਦੇ ਨੇ। ਮਹਾਰਾਜ ਕਹਿਣ ਲੱਗੇ ਜੰਗਲਾਂ 'ਚ ਗਾਵਾਂ ਘਾਹ ਚਰਦੀ ਨੂੰ ਕਿਹੜਾ ਸਿੱਧ ਬਣ ਗਈਆਂ ਨੇ। ਪਰ ਜਿਸ ਪ੍ਰਭੂ ਦੇ ਹੱਥ 'ਚ ਸਫਲਤਾ ਹੈ, ਜੇ ਆਪ ਦਵੇ ਤਾਂ ਹੀ ਮਿਲਦੀ ਹੈ। ਨਾਨਕ ਤਾ ਕੋ ਮਿਲੈ ਵਡਿਆਈ, ਜਿਸ ਘਟ ਪੀਤਰ ਸ਼ਬਦ ਰਵੈ। ਸਭ ਘਟ ਮੇਰੇ ਹਉ ਸਭਨਾ ਅੰਦਰ, ਜਿਸੈ ਖੁਆਈ ਤਿਸ ਕੌਣ ਕਹੈ। ਹੇ ਨਾਨਕ, ਵਡਿਆਈ ਉਸ ਜੀਵ ਨੂੰ ਮਿਲਦੀ ਹੈ ਜਿਸ ਦੇ ਹਿਰਦੇ 'ਚ ਪ੍ਰਭੂ ਹਰ ਵੇਲੇ ਮੌਜੂਦ ਹੈ। ਪ੍ਰਭੂ ਤਾਂ ਇਉਂ ਆਖਦਾ ਕਿ ਜੀਵਾਂ ਦੇ ਸਾਰੇ ਸਰੀਰ ਮੇਰੇ ਸਰੀਰ ਨੇ, ਮੈਂ ਸਭਨਾ ਵਿੱਚ ਹਾਂ। ਜਿਸੈ ਦਿਖਾਲਾਂ ਵਾਟੜੀ ਤਿਸੈ ਭੁਲਾਵੈ ਕੌਣ, ਜਿਸੈ ਭੁਲਾਈ ਪੰਧ ਸਿਰ ਤਿਸੈ ਦਿਖਾਵੈ ਕੌਣ। ਜਿਸ ਨੂੰ ਮੈਂ ਸੋਹਣਾ ਰਸਤਾ ਵਿਖਾ ਦਿੰਦਾ ਵਾਂ, ਫਿਰ ਉਹਨੂੰ ਕੌਣ ਭੁਲਾ ਸਕਦਾ? ਜਿਹਨੂੰ ਮੈਂ ਜ਼ਿੰਦਗੀ ਦੇ ਸਫ਼ਰ ਦੇ ਸ਼ੁਰੂ 'ਚ ਹੀ ਭੁਲਾ ਦਿਆਂ, ਉਸ ਨੂੰ ਰਸਤਾ ਫਿਰ ਕੌਣ ਵਿਖਾ ਸਕਦਾ?
ਮਹਿਲਾ ਪਹਿਲਾ। ਸੋ ਗਿਰਹੀ ਜੋ ਨਿਗ੍ਰਹ ਕਰੈ, ਜਪ ਤਪ ਸੰਜਮ ਭਿਖਿਆ ਕਰੈ। ਭਾਈ ਅਸਲ ਗ੍ਰਸਤੀ ਉਹ ਹੈ ਜੋ ਇੰਦਰੀਆਂ ਨੂੰ ਵਿਕਾਰਾਂ ਵੱਲੋਂ ਰੋਕਦਾ, ਜਪ ਤਪ ਤੇ ਸੰਜਮ ਰੂਪ ਖੈਰ ਮੰਗਦਾ। ਪੁੰਨ ਦਾਨ ਕਾ ਕਰੇ ਸ਼ਰੀਰ, ਸੋ ਗਿਰਹੀ ਗੰਗਾ ਕਾ ਨੀਰ। ਆਪਣੇ ਸਰੀਰ 'ਚ ਪੁੰਨ ਦਾਨ ਵਾਲਾ ਹੀ ਬਣਾ ਲੈਂਦਾ, ਉਹ ਗ੍ਰਸਤੀ ਗੰਗਾ ਜਲ ਵਰਗਾ ਪਵਿੱਤਰ ਹੋ ਜਾਂਦਾ। ਬੋਲੇ ਈਸ਼ਰ ਸਤ ਸਰੂਪ, ਪਰਮ ਤੰਤ ਮੈਂ ਰੇਖ ਨ ਰੂਪ। ਜੇ ਈਸ਼ਰ ਜੋਗੀ ਵੀ ਅਸਲ ਗ੍ਰਸਤੀ ਵਾਲੀ ਜੁਗਤੀ ਵਰਤ ਕੇ ਥਿਰ ਰਹਿਣ ਵਾਲੇ ਪ੍ਰਭੂ ਨੂੰ ਜਪੇ ਤਾਂ ਉਹ ਪਰਮ ਬ੍ਰਹਮ ਪਰਮ ਬ੍ਰਹਮ ਚ ਲੀਨ ਹੋ ਜਾਂਦਾ। ਤਾਂ ਵੀ ਪਰਮ ਬ੍ਰਹਮ ਵਿੱਚ ਇੱਕ ਮਿੱਕ ਹੋ ਜਾਏ, ਫਿਰ ਗ੍ਰਸਤ ਤਿਆਗਣ ਦੀ ਲੋੜ ਨਹੀਂ ਪੈਂਦੀ। ਮਹਿਲਾ ਪਹਿਲਾ। ਸੋ ਅਵਧੂਤੀ ਜੋ ਧੂਪੈ ਆਪ, ਭਿਖਿਆ ਭੋਜਨ ਕਰੈ ਸੰਤਾਪ। ਅਸਲ ਅਵਧੂਤ ਉਹ ਹੈ ਜੋ ਆਪਾ ਭਾਉ ਸਾੜ ਦਿੰਦਾ, ਜੋ ਖਿਝ ਨੂੰ ਮੰਗ ਮੰਗ ਕੇ ਲਿਆਂਦਾ ਹੋਇਆ ਭੋਜਨ ਬਣਾਉਂਦਾ ਹੈ। ਔਹਟ ਪੱਟਣ ਮੈਂ ਭਿਖਿਆ ਕਰੈ, ਸੋ ਅਵਧੂਤੀ ਸ਼ਿਵਪੁਰ ਚੜੈ। ਜੋ ਹਿਰਦੇ ਰੂਪ ਸਰੀਰ ਚ ਟੇਕ ਕੇ ਪ੍ਰਭੂ ਤੋਂ ਖੈਰ ਮੰਗਦਾ, ਉਹ ਅਵਧੂਤ ਕਲਿਆਣ ਰੂਪ ਪ੍ਰਭੂ ਦੇ ਦੇਸ਼ ਵਿੱਚ ਅੱਪੜ ਜਾਂਦਾ। ਬੋਲੇ ਗੋਰਖ ਸਤ ਸਰੂਪ, ਪਰਮ ਤੰਤ ਮੈਂ ਰੇਖ ਨ ਰੂਪ। ਜੇ ਗੋਰਖ ਜੋਗੀ ਵੀ ਇਸ ਅਵਧੂਤ ਦੀ ਜੁਗਤ ਵਰਤ ਕੇ ਸਤ ਸਰੂਪ ਪ੍ਰਭੂ ਨੂੰ ਜਪੇ ਤੇ ਗੋਰਖ ਵੀ ਪਰਮ ਬ੍ਰਹਮ ਵਿੱਚ ਲੀਨ ਹੋ ਜਾਏ। ਮਹਿਲਾ ਪਹਿਲਾ। ਸੋ ਉਦਾਸੀ ਜੇ ਪਾਲੇ ਉਦਾਸ, ਅਰਧ ਉਰਧ ਕਰੇ ਨਿਰੰਜਨ ਵਾਸ। ਅਸਲ ਵਿਰਕਤ ਉਹ ਹੈ ਜੋ ਪਰਮਾਤਮਾ ਨੂੰ ਸਦਾ ਕਾਇਮ ਰੱਖਦਾ, ਜੋ ਉਪਰਾਮਤਾ ਨੂੰ ਸਦਾ ਕਾਇਮ ਰੱਖਦਾ, ਹਰ ਥਾਂ ਮਾਇਆ ਰਹਿਤ ਪ੍ਰਭੂ ਦਾ ਨਿਵਾਸ ਜਿਹੜਾ ਜਾਣਦਾ ਹੋਵੇ। ਚੰਦ ਸੂਰਜ ਕੀ ਪਾਏ ਗੰਢ, ਤਿਸ ਉਦਾਸੀ ਕਾ ਪੜੈ ਨਾ ਕੰਧ। ਆਪਣੇ ਹਿਰਦੇ ਸ਼ਾਂਤੀ ਤੇ ਗਿਆਨ ਦੋਵਾਂ ਨੂੰ ਇਕੱਠਿਆਂ ਕਰੇ, ਉਹ ਵਿਰਕਤ ਮਨੁੱਖ ਦਾ ਸਰੀਰ ਵਿਕਾਰਾਂ 'ਚ ਨਹੀਂ ਡਿੱਗਦਾ। ਬੋਲੇ ਗੋਪੀ ਚੰਦ ਚੰਦ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਜੇ ਗੋਪੀ ਚੰਦ ਵੀ ਇਸ ਉਦਾਸੀ ਦੀ ਜੁਗਤ ਵਰਕੇ ਸਤ ਸਰੂਪ ਪ੍ਰਭੂ ਨੂੰ ਜਪੇ ਤਾਂ ਇਹ ਗੋਪੀ ਚੰਦ ਵੀ ਪਰਮ ਬ੍ਰਹਮ ਵਿੱਚ ਲੀਨ ਹੋ ਜਾਏਗਾ। ਬੋਲੇ ਗੋਪੀ ਚੰਦ ਸਤ ਸਰੂਪ, ਪਰਮ ਤੰਤ ਮੈਂ ਰੇਖ ਨਾ ਰੂਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।